ਦੋਸਤੋ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਸੇਵਾਦਾਰਾਂ, ਕਲਰਕਾਂ ਔਰ ਟੀਚਰਾਂ ਦੀ ਜਿਹੜੀ ਆ ਉਹ ਭਰਤੀ ਕੱਢੀ ਗਈ ਆ। ਪੰਜਾਬ ਦੇ ਵਿੱਚ ਇਹ ਨੌਕਰੀ ਰਹਿਣ ਵਾਲੀ ਆ। ਪੰਜਾਬ ਵਕਫ ਬੋਰਡ ਦੇ ਵੱਲੋਂ ਇਹ ਪੋਸਟਾਂ ਜਿਹੜੀਆਂ ਨੇ ਕੱਢੀਆਂ ਗਈਆਂ ਨੇ, ਤਾਂ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਜ਼ਰੂਰ ਅਪਲਾਈ ਕਰ ਦਿਓ। ਔਰ ਅਪਲਾਈ ਕਰਨ ਤੋਂ ਪਹਿਲਾਂ ਸਾਰੀ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ, ਕੀ ਏਜ ਚਾਹੀਦੀ ਹੈ, ਕਿ ਕਿਸ ਤਰੀਕੇ ਦੇ ਨਾਲ ਭਰਤੀ ਹੋਊਗੀ, ਸਾਰੀ ਡਿਟੇਲ ਜਾਣ ਲਿਓ, ਕਿਉਂਕਿ ਸਾਰੀ ਡਿਟੇਲ ਆਪਾਂ ਇਸ ਵੀਡੀਓ ਦੇ ਵਿੱਚ ਦੇ ਦਿੱਤੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ ਤਾਂ ਕਿ ਇੱਕ ਇੱਕ ਚੀਜ਼ ਤੁਸੀਂ ਸਮਝ ਸਕੋ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਸ ਚੈਨਲ ਦੇ ਉੱਪਰ ਨੌਕਰੀ ਦੇ ਨਾਲ ਸੰਬੰਧਿਤ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਪਾ ਦਿੰਦੇ ਹਾਂ। ਆਓ ਹੁਣ ਆਪਾਂ ਜਾਣਦੇ ਹਾਂ ਇਸ ਭਰਤੀ ਦੀ ਪੂਰੀ ਡਿਟੇਲਸ ਦੇ ਬਾਰੇ।
ਹਾਂਜੀ ਦੋਸਤੋ, ਜਿਹੜੀਆਂ ਪੰਜਾਬ ਦੇ ਵਿੱਚ ਨਵੀਆਂ ਟੀਚਰਸ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ, ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਤੁਹਾਡੇ ਬਿਲਕੁਲ ਸਾਹਮਣੇ ਆ। ਤਾਂ ਦੋਸਤੋ, ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਾਇਮਰੀ ਟੀਚਰ ਦੀ, ਐਨਟੀਟੀ ਦੀ, ਟੀਜੀਟੀ ਦੀ, ਪੀਜੀਟੀ ਦੀ, ਹਰ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਪੋਸਟ ਕੱਢੀ ਗਈ ਆ। ਤਾਂ ਵੀਡੀਓ ਨੂੰ ਪੂਰਾ ਦੇਖਿਓ ਲਾਸਟ ਤੱਕ, ਤਾਂ ਕਿ ਕੱਲੀ ਕੱਲੀ ਪੋਸਟ ਦੇ ਬਾਰੇ ਤੁਸੀਂ ਜਾਣ ਸਕੋ ਕਿ ਕੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਮੰਗੀ ਗਈ ਆ, ਕੀ ਸੈਲਰੀ ਰਹੇਗੀ, ਸਾਰੀਆਂ ਚੀਜ਼ਾਂ ਦੇ ਬਾਰੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਤਾਂ 12/9 ਨੂੰ ਇਸ ਤੋਂ ਪਹਿਲਾਂ ਇਹ ਐਪਲੀਕੇਸ਼ਨ ਜਿਹੜੀਆਂ ਨੇ ਉਹ ਨਿਕਲੀਆਂ ਸੀਗੀਆਂ। ਉਸ ਤੋਂ ਬਾਅਦ ਹੁਣ ਜਿਹੜੇ ਨੇ ਦੁਬਾਰਾ ਇਹਨਾਂ ਦੇ ਵਿੱਚ ਵਾਧਾ ਹੋਇਆ ਹੈ। ਔਰ ਸਭ ਤੋਂ ਪਹਿਲੀਆਂ ਪੋਸਟਾਂ ਨੇ ਐਨਟੀਟੀ ਦੀਆਂ। ਐਨਟੀਟੀ ਦੀਆਂ ਇੱਥੇ ਪੰਜ ਪੋਸਟਾਂ ਰੱਖੀਆਂ ਗਈਆਂ ਨੇ। ਔਰ ਲੋਕੇਸ਼ਨ ਦੀ ਜੇ ਗੱਲ ਕਰੀਏ ਤਾਂ Senior Secondary School Malerkotla 2, Islamia High School Rora ਔਰ ਇਸਲਾਮੀਆ ਪਬਲਿਕ ਸਕੂਲ ਲੁਧਿਆਣਾ 2, ਇਹ ਲੋਕੇਸ਼ਨ ਰਹਿਣ ਵਾਲੀ ਆ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰੀਏ ਤਾਂ ਸੀਨੀਅਰ ਸੈਕੰਡਰੀ ਯਾਨੀ ਕਿ ਪਲੱਸ 2 ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਐਟਲੀਸਟ 2 ਸਾਲ ਦਾ ਡਿਪਲੋਮਾ ਤੁਹਾਡਾ ਐਨਟੀਟੀ ਦੇ ਵਿੱਚ ਹੋਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਨੈਕਸਟ ਪੋਸਟ ਹੈਗੀ ਨੇ ਪ੍ਰਾਇਮਰੀ ਟੀਚਰ ਦੀਆਂ। ਪ੍ਰਾਇਮਰੀ ਟੀਚਰ ਦੀਆਂ ਇੱਥੇ 13 ਪੋਸਟਾਂ ਨੇ। ਇਸ ਦੇ ਵਿੱਚ ਦੋ ਪੋਸਟਾਂ ਮਲੇਰਕੋਟਲੇ ਨੇ, ਉਸ ਤੋਂ ਬਾਅਦ ਚਾਰ ਪੋਸਟਾਂ ਫਿਰ ਮਲੇਰਕੋਟਲੇ ਨੇ, ਲੁਧਿਆਣਾ ਦੇ ਵਿੱਚ ਤਿੰਨ ਪੋਸਟਾਂ ਨੇ, ਬਿੰਜੌਲੀ ਖੁਰਦ ਦੇ ਵਿੱਚ ਦੋ ਪੋਸਟਾਂ ਨੇ ਤੇ ਮੁਸਲਿਮ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਦੇ ਵਿੱਚ ਇੱਕ ਪੋਸਟ ਆ ਤੇ ਰੋਹਰਾ ਦੇ ਵਿੱਚ ਇੱਕ ਪੋਸਟ ਆ। ਇਹਦੀ ਜੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ ਤਾਂ ਐਟਲੀਸਟ 2 ਸਾਲ ਦਾ ਡਿਪਲੋਮਾ ਐਲੀਮੈਂਟਰੀ ਐਜੂਕੇਸ਼ਨ ਦੇ ਵਿੱਚ ਤੁਹਾਡਾ ਹੋਣਾ ਚਾਹੀਦਾ ਹੈ ਤੇ ਪੀਐਸ ਟੈਟ ਯਾਨੀ ਕਿ ਪੰਜਾਬ ਦਾ ਟੈਟ ਤੁਹਾਡਾ ਕਲੀਅਰ ਹੋਵੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਜਿਹੜੀਆਂ ਪੋਸਟਾਂ ਨੇ ਉਹ ਹੈਗੀਆਂ ਨੇ ਟੀਜੀਟੀ ਦੀਆਂ। ਟੀਜੀਟੀ ਇੰਗਲਿਸ਼ ਦੀਆਂ ਪੰਜ ਪੋਸਟਾਂ ਨੇ, ਸਾਇੰਸ ਟੀਜੀਟੀ ਦੀਆਂ ਤਿੰਨ ਪੋਸਟਾਂ ਨੇ, ਮੈਥਸ ਟੀਜੀਟੀ ਦੀਆਂ ਵੀ ਤਿੰਨ ਪੋਸਟਾਂ ਨੇ, ਹਿੰਦੀ ਦੀ ਇੱਕ ਹੈ, ਪੰਜਾਬੀ ਦੀਆਂ ਤਿੰਨ ਨੇ ਤੇ ਉਰਦੂ ਦੀਆਂ ਪੰਜ ਨੇ ਤੇ ਨਾਲ ਦੀ ਨਾਲ ਸੋਸ਼ਲ ਸਟੱਡੀਜ਼ ਦੀਆਂ ਦੋ ਪੋਸਟਾਂ ਨੇ। ਤਾਂ ਇਹ ਪੋਸਟਾਂ ਵੀ ਪੰਜਾਬ ਦੇ ਵਿੱਚ ਹੀ ਅਲੱਗ-ਅਲੱਗ ਸਕੂਲਸ ਦੇ ਵਿੱਚ ਕੱਢੀਆਂ ਗਈਆਂ ਨੇ। ਤਾਂ ਇੱਥੇ at least second class bachelor degree ਤੁਹਾਡੀ ਚਾਹੀਦੀ ਹੈ, ਬੈਚਲਰ ਡਿਗਰੀ ਚਾਹੀਦੀ ਹੈ ਸੈਕੰਡ ਕਲਾਸ ਦੇ ਵਿੱਚ ਪਾਸ, ਤੇ ਬੀਐਡ ਚਾਹੀਦੀ ਆ, ਨਾਲ ਦੀ ਨਾਲ ਤੁਹਾਡਾ ਟੈਟ ਚਾਹੀਦਾ, ਪੀ ਟੈਟ ਯਾਨੀ ਕਿ ਕਲੀਅਰ ਹੋਣਾ ਚਾਹੀਦਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਅਗਲੀਆਂ ਪੋਸਟਾਂ ਹੈਗੀਆਂ ਨੇ ਟੀਚਰ ਦੀਨਿਆਤ ਦੀਆਂ। ਇਹਦੇ ਵਿੱਚ ਗੋਬਿੰਦਗੜ੍ਹ ਦੇ ਵਿੱਚ ਪੋਸਟਾਂ ਨੇ, ਰੋਹਿੜਾ ਦੇ ਵਿੱਚ ਪੋਸਟਾਂ। ਇੱਥੇ ਸੈਕੰਡ ਕਲਾਸ ਦੇ ਵਿੱਚ ਤੁਸੀਂ ਆਲਿਮ ਜਾਂ ਫਿਰ ਫਾਜ਼ਲ ਕੀਤੀ ਹੋਵੇ ਤੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਪ੍ਰੈਫਰੈਂਸ ਜਿਹੜੀ ਆ ਹਾਫਿਜ਼ ਵਾਲਿਆਂ ਨੂੰ ਦਿੱਤੀ ਜਾਏਗੀ। ਉਸ ਤੋਂ ਬਾਅਦ ਟੀਚਰ ਕੰਪਿਊਟਰ ਦੇ ਦੋ ਟੀਚਰ ਰੱਖਣੇ ਨੇ, ਜਿਹਦੇ ਵਿੱਚ ਫੀਮੇਲ ਸਕੂਲ ਜਿਹੜਾ ਇਸਲਾਮੀਆ ਗਰਲਸ ਸੀਨੀਅਰ ਸੈਕੰਡਰੀ ਸਕੂਲ 1, ਉਹਦੇ ਵਿੱਚ ਇੱਕ ਪੋਸਟ ਹੈ। ਇਸਲਾਮੀਆ ਪਬਲਿਕ ਸਕੂਲ ਲੁਧਿਆਣਾ ਦੇ ਵਿੱਚ ਵੀ ਇੱਕ ਪੋਸਟ ਹੈ। ਇੱਥੇ ਐਲੀਜੀਬਿਲਟੀ ਕੀ ਰੱਖੀ ਗਈ ਆ? ਸੈਕੰਡ ਕਲਾਸ ਡਿਗਰੀ ਤੁਹਾਡੀ BCA ਦੇ ਵਿੱਚ ਹੋਵੇ ਜਾਂ ਫਿਰ BSc ਦੇ ਵਿੱਚ ਹੋਵੇ, IT computer ਦੇ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ PGT ਦੀਆਂ ਪੋਸਟਾਂ ਨੇ। PGT history ਦੀ ਪੋਸਟ ਹੈ, PGT psychology ਦੀਆਂ ਪੋਸਟਾਂ ਨੇ, ਫਿਜ਼ੀਕਲ ਐਜੂਕੇਸ਼ਨ ਦੀਆਂ 6 ਪੋਸਟਾਂ ਨੇ, ਕਲਰਕ ਦੀਆਂ ਦੋ ਪੋਸਟਾਂ ਨੇ। ਕਲਰਕ ਦੀ ਆਪਾਂ ਬਾਅਦ ਚ ਗੱਲ ਕਰ ਲੈਂਦੇ ਹਾਂ, ਪਹਿਲਾਂ PGT ਦੀ ਜੇ ਗੱਲ ਕਰੀਏ ਤਾਂ ਇੱਥੇ ਜਿਹੜਾ ਹੈ ਤੁਹਾਡੇ ਕੋਲ ਮਾਸਟਰਸ ਡਿਗਰੀ ਚਾਹੀਦੀ ਆ ਤੇ BEd ਚਾਹੀਦੀ ਆ। ਇਹ ਐਲੀਜੀਬਿਲਟੀ ਕ੍ਰਾਈਟੇਰੀਆ ਰੱਖਿਆ ਗਿਆ ਹੈ। ਫਿਜ਼ੀਕਲ ਐਜੂਕੇਸ਼ਨ ਦੀ ਜੇ ਗੱਲ ਕਰੀਏ ਤਾਂ ਇੱਥੇ PSTET ਹੋਣਾ ਚਾਹੀਦਾ ਤੇ ਸੈਕੰਡ ਕਲਾਸ ਦੇ ਵਿੱਚ BPEd ਤੁਸੀਂ ਕੀਤੀ ਹੋਵੇ। ਇਸ ਤੋਂ ਇਲਾਵਾ ਕਲਰਕ ਦੀ ਜੇ ਆਪਾਂ ਹੁਣ ਗੱਲ ਕਰੀਏ, ਕਲਰਕ ਦੇ ਵਿੱਚ ਐਟਲੀਸਟ ਸੈਕੰਡ ਕਲਾਸ ਦੀ ਬੈਚਲਰ ਡਿਗਰੀ ਹੋਵੇ ਤੇ ICT skills ਦਾ ਤੁਹਾਡਾ, ਯਾਨੀ ਕਿ ਕੰਪਿਊਟਰ ਦਾ ਜਿਹੜਾ ਹੈ ਉਹ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ। ਪੰਜ ਪੋਸਟਾਂ ਪੀਅਨ ਦੀਆਂ ਵੀ ਕੱਢੀਆਂ ਗਈਆਂ ਨੇ। ਪੀਅਨ ਦੀਆਂ ਇੱਥੇ ਪੰਜ ਪੋਸਟਾਂ ਨੇ, ਜਿਹਦੇ ਵਿੱਚ ਤੁਸੀਂ ਪਲੱਸ 2 ਹੋਣੇ ਚਾਹੀਦੇ ਹੋ ਕਿਸੇ ਵੀ ਰੈਕਗਨਾਈਜ਼ਡ ਬੋਰਡ ਦੇ ਵੱਲੋਂ। ਇਸ ਤੋਂ ਇਲਾਵਾ ਸਵੀਪਰ ਦੀਆਂ ਪੋਸਟਾਂ ਨੇ ਜੀ 7, ਕੋਈ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈ। ਗੇਟ ਕੀਪਰ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਤੁਸੀਂ 10th ਪਾਸ ਹੋਣੇ ਚਾਹੀਦੇ ਹੋ। ਆਇਆ ਦੀਆਂ ਪੋਸਟਾਂ, ਜਿਹਦੇ ਵਿੱਚ ਤੁਸੀਂ 10th ਪਾਸ ਜਿਹੜਾ ਉਹ ਹੋਣੇ ਚਾਹੀਦੇ ਹੋ। ਤਾਂ ਤੁਸੀਂ ਜਿਹੜੀਆਂ ਨੇ 12/9/2024 ਤੱਕ ਜਿਹੜਾ ਜਿਨ੍ਹਾਂ ਨੇ ਅਪਲਾਈ ਪਹਿਲਾਂ ਕੀਤਾ ਸੀਗਾ, ਉਹਨਾਂ ਨੂੰ ਹੁਣ ਦੁਬਾਰਾ ਅਪਲਾਈ ਕਰਨ ਦੀ ਜਿਹੜਾ ਹੈ ਉਹ ਜ਼ਰੂਰਤ ਨਹੀਂ ਹੈ। ਇਹ ਜਿਹੜੇ ਨਵੇਂ ਭੈਣ ਭਰਾ ਨੇ, ਉਹਨਾਂ ਨੇ ਜਿਹੜਾ ਹੈ ਦੁਬਾਰਾ ਅਪਲਾਈ ਕਰਨਾ ਹੈ। ਤਾਂ ਉਹਨਾਂ ਨੇ ਅਪਲਾਈ ਕਰਨ ਦੇ ਵਾਸਤੇ ਵੈਬਸਾਈਟ ਦੇ ਉੱਪਰ ਜਾਣਾ ਹੈ, waqf.punjab.gov.in। ਇਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਜਿਹੜਾ ਹੈ ਉਹ ਅਪਲਾਈ ਕਰਨਾ ਹੈ ਤੇ 27 ਮਈ ਜਿਹੜੀ ਆ ਉਹ ਲਾਸਟ ਡੇਟ ਹੈ। 27 ਮਈ, 27 ਮਈ ਜਿਹੜੀ ਆ ਉਹ ਲਾਸਟ ਡੇਟ ਜਿਹੜੀ ਹੈ ਉਹ ਰੱਖੀ ਗਈ ਆ। ਤਾਂ ਦੋਸਤੋ, ਭਰਿਓ ਜਰੂਰ ਇਹਨਾਂ ਪੋਸਟਾਂ ਨੂੰ। ਜੇ ਏਜ ਦੀ ਗੱਲ ਕਰ ਲਈਏ ਤਾਂ ਏਜ ਜਿਹੜੀ 18 ਤੋਂ 37 ਸਾਲ ਤੱਕ ਦੀ 1 ਮਈ 2025 ਨੂੰ ਤੁਹਾਡੀ ਹੋਣੀ ਚਾਹੀਦੀ ਆ। ਤਾਂ ਪੰਜਾਬ ਦੇ ਵਿੱਚ ਲੋਕਲ ਪੋਸਟਾਂ ਨੇ, ਤਾਂ ਜਿਹੜੇ ਵੀ ਭੈਣ ਭਰਾ ਇੰਟਰਸਟਿਡ ਹੈਗੇ ਨੇ ਔਰ ਕੁਆਲੀਫਿਕੇਸ਼ਨ ਐਲੀਜੀਬਿਲਟੀ ਕ੍ਰਾਈਟੇਰੀਆ ਉਹਨਾਂ ਦਾ ਬਣਦਾ, ਤਾਂ ਇਹਨਾਂ ਨੂੰ ਫਿਲ ਜ਼ਰੂਰ ਔਰ ਜ਼ਰੂਰ ਕਰੇ, ਕਿਉਂਕਿ ਪਹਿਲਾਂ ਵੀ ਇਹ ਪੋਸਟਾਂ ਪੈਂਡਿੰਗ ਦੇ ਵਿੱਚ ਰਹਿ ਗਈਆਂ ਸੀਗੀਆਂ। ਹੁਣ ਦੁਬਾਰਾ ਐਡ ਆਨ ਕਰਕੇ ਇਹ ਪੋਸਟਾਂ ਵਧਾ ਕੇ ਜਿਹੜੀਆਂ ਨੇ ਉਹ ਕੱਢੀਆਂ ਗਈਆਂ ਨੇ। ਜੇ ਫਿਰ ਵੀ ਕੋਈ ਜਾਣਕਾਰੀ ਕਿਸੇ ਤਰ੍ਹਾਂ ਦੀ ਚਾਹੀਦੀ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਔਰ ਹਾਂ, ਅਸੀਂ ਇਸ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਹਮੇਸ਼ਾ ਪਾਉਂਦੇ ਰਹਿੰਦੇ ਹਾਂ। ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਬੈਲ ਆਈਕਨ ਬਟਨ ਵੀ ਦਬਾ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ, ਹਰ ਇੱਕ ਜੌਬ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਜੌਬ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।